ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। The Makkar Family YouTube channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਅਸੀਂ ਪਿਛਲੀ ਵੀਡੀਓ ਪਾਈ ਸੀ, ਜਿਹਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਵੱਡਾ ਸਰਪ੍ਰਾਈਜ਼ ਲੈ ਕੇ ਆਏ ਸੀ। ਜਸਪ੍ਰੀਤ, ਕੀ ਸਰਪ੍ਰਾਈਜ਼ ਦਿੱਤਾ ਸੀ ਆਪਾਂ ਆਪਣੇ ਸਰੋਤਿਆਂ ਨੂੰ?
ਅਸੀਂ ਕਿਹਾ ਸੀਗਾ ਕਿ ਜਿਹੜਾ, ਕੀ ਕਹਿੰਦੇ, ਸਾਡੇ ਬੱਚੇ ਦਾ ਨਾਮ ਗੈਸ ਕਰੂਗਾ, ਅਸੀਂ ਉਹਦੇ ਵਾਸਤੇ ਗਿਫਟ ਸਰਪ੍ਰਾਈਜ਼ ਦੇਵਾਂਗੇ।
ਨਹੀਂ, ਇਹ ਸਰਪ੍ਰਾਈਜ਼ ਨਹੀਂ ਸੀਗਾ। ਸਰਪ੍ਰਾਈਜ਼ ਇਹ ਸੀਗਾ ਕਿ ਆਪਾਂ ਲੋਕਾਂ ਨੂੰ ਦੱਸਿਆ ਸੀ ਕਿ ਸਾਡੇ ਘਰੇ ਇੱਕ ਬੇਬੀ ਆਇਆ ਹੈ। ਬੇਬੀ ਬੁਆਏ ਸੀ ਕਿ ਬੇਬੀ ਗਰਲ ਸੀ?
Baby girl.
ਹਾਂ, ਬੇਬੀ ਗਰਲ ਦਾ ਸਰਪ੍ਰਾਈਜ਼ ਸੀਗਾ। ਅਸੀਂ ਬੇਸਿਕਲੀ ਇਹ ਰਿਵੀਲ ਰੱਖਿਆ ਸੀਗਾ ਕਿ ਸਾਡੇ ਘਰੇ ਇੱਕ ਬੇਟੀ ਨੇ ਜਨਮ ਲਿਆ 22 ਅਕਤੂਬਰ 2025 ਨੂੰ, ਵਿਸ਼ਵਕਰਮਾ ਡੇ ਵਾਲੇ ਦਿਨ ਸਾਡੇ ਘਰੇ ਇੱਕ ਬੇਟੀ ਆਈ ਹੈ, ਮੇਰੀ ਤੇ ਜਸਪ੍ਰੀਤ ਦੀ ਬੇਟੀ ਹੋਈ ਹੈ। ਤੇ ਉਸ ਦਿਨ ਅਸੀਂ ਬੇਬੀ ਦੀ ਹੋਮ ਕਮਿੰਗ ਦਾ ਕੇਕ ਵੀ ਕੱਟਿਆ, ਸਾਰੇ ਜਣੇ ਸੀਗੇ ਇੱਥੇ, ਨਾਨਕਿਓਂ ਵੀ, ਦਾਦਕਿਓਂ ਵੀ। ਅਸੀਂ ਖੂਬ ਇੰਜੋਏ ਕੀਤਾ ਜਦੋਂ ਬੇਬੀ ਘਰੇ ਆਇਆ। ਤੇ ਉਸ ਵੀਡੀਓ ਵਿੱਚ ਅਸੀਂ ਇਹ ਵੀ ਕਿਹਾ ਸੀ ਕਿ ਬਹੁਤ ਜਲਦੀ ਅਸੀਂ ਇੱਕ ਵੀਡੀਓ ਪਾਵਾਂਗੇ, ਜਿਹਦੇ ਵਿੱਚ ਅਸੀਂ ਆਪਣੀ ਬੇਬੀ ਦਾ ਨਾਮ ਵੀ ਰਿਵੀਲ ਕਰਾਂਗੇ, ਕਿਉਂਕਿ ਅਸੀਂ ਮੁੱਖ ਵਾਕ ਤੋਂ ਪਹਿਲਾ ਅੱਖਰ ਕਢਵਾ ਲਿਆ ਹੋਇਆ ਸੀਗਾ। ਪਹਿਲਾ ਅੱਖਰ ਨਿਕਲਿਆ ਸੀ ਐੜਾ, ਮਤਲਬ A, ਤੇ ਅਸੀਂ ਬੇਬੀ ਦਾ ਨਾਮ ਵੀ ਰੱਖ ਚੁੱਕੇ ਹਾਂ। ਅਸੀਂ ਤੁਹਾਨੂੰ ਸਾਰੇ ਸਰੋਤਿਆਂ ਨੂੰ, ਸਾਡੇ ਸ਼ੁਭ ਚਿੰਤਕਾਂ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਸਾਡੀ ਬੇਬੀ ਦਾ ਨਾਮ ਗੈਸ ਕਰ ਸਕਦੇ ਹੋ, ਤੇ ਜਿਹੜਾ ਵੀ ਸਹੀ ਗੈਸ ਕਰੇਗਾ, ਉਹਦੇ ਲਈ ਅਸੀਂ ਇੱਕ ਸਰਪ੍ਰਾਈਜ਼ ਗਿਫਟ ਵੀ ਰੱਖਾਂਗੇ। ਤੇ ਅੱਜ ਅਸੀਂ ਉਸੇ ਚੀਜ਼ ਨਾਲ ਰਿਲੇਟਡ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ ਕਿ ਅਸੀਂ ਬੇਬੀ ਦੇ ਨਾਮ ਦੇ ਬਾਰੇ। ਅੱਛਾ, ਪਹਿਲਾਂ ਮੈਨੂੰ ਇਹ ਦੱਸੋ ਕਿ ਆਪਾਂ ਅੱਜ ਬੇਬੀ ਦਾ ਨਾਮ ਕਲੀਅਰ ਦੱਸ ਦਈਏ, ਰਿਵੀਲ ਕਰ ਦਈਏ?
ਨਹੀਂ, ਹਲੇ ਨਹੀਂ।
ਕਿਉਂ?
ਹਲੇ ਥੋੜੀ ਵੇਟ ਕਰਨੀ ਚਾਹੀਦੀ ਹੈ।
ਅੱਛਾ, ਕਿੰਨੀ ਕੁ ਵੇਟ?
ਸਾਰਿਆਂ ਨੂੰ ਗੈਸ ਕਰ ਲੈਣਾ ਚਾਹੀਦਾ, ਬਟ ਹਾਲੇ ਵੇਟ ਕਰਨੀ ਚਾਹੀਦੀ ਹੈ ਥੋੜੀ।
ਹਾਂ, ਥੋੜਾ ਟਾਈਮ ਹੋਰ ਵੇਟ ਕਰਾਂਗੇ, ਥੋੜੀ ਐਕਸਾਈਟਮੈਂਟ ਬਣੀ ਰਹੂਗੀ। ਇੰਨੀ ਜਲਦੀ ਦੱਸ ਕੇ ਮਜ਼ਾ ਨਹੀਂ ਆਣਾ, ਹਨਾ? ਜਿਨ੍ਹਾਂ ਨੇ ਹਜੇ ਨਹੀਂ ਵੀ ਗੈਸ ਕੀਤਾ, ਉਹਨਾਂ ਨੂੰ ਵੀ ਐਟਲੀਸਟ ਆਪਾਂ ਗੈਸ ਕਰ ਲੈਣ ਦਈਏ। 2-4 ਦਿਨ, 5 ਦਿਨ, ਹਫਤਾ ਕੁ ਆਪਾਂ ਸਾਰਿਆਂ ਨੂੰ ਗੈਸ ਕਰ ਲੈਣ ਦਿੰਦੇ ਆ ਤੇ ਉਸ ਤੋਂ ਬਾਅਦ ਹੀ ਆਪਾਂ ਰਿਵੀਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਉਸ ਵੀਡੀਓ ਨੂੰ ਵੀ ਬਹੁਤ ਪਸੰਦ ਕੀਤਾ, ਜਿਹਦੇ ਵਿੱਚ ਅਸੀਂ ਬੇਬੀ ਦੇ ਹੋਣ ਬਾਰੇ ਸਰਪ੍ਰਾਈਜ਼ ਦਿੱਤਾ ਸੀਗਾ ਕਿ ਸਾਡੇ ਘਰੇ ਬੇਟੀ ਆਈ ਹੈ। ਤੇ ਹੋਪ ਕਿ ਤੁਸੀਂ ਸਾਡੇ ਚੈਨਲ ਨੂੰ, ਸਾਡੀਆਂ ਵੀਡੀਓਜ਼ ਨੂੰ ਅੱਗੇ ਵੀ ਏਦਾਂ ਪਿਆਰ ਦਿੰਦੇ ਰਹੋਗੇ। ਕੁਝ ਕੁ ਨਾਮ ਜਿਹੜੇ ਲੋਕਾਂ ਨੇ ਕਮੈਂਟ ਕੀਤੇ ਸੀਗੇ, ਆਪਾਂ ਉਹ ਵੀ ਦੱਸ ਦਿੰਦੇ ਆ ਕੀ ਕੀ ਸੀ ਜਿਹੜੇ ਮੈਨੂੰ ਯਾਦ ਹੈ। ਅਕਾਲ ਜੋਤ ਸੀ, ਅਜੂਨੀ ਸੀ, ਅਨਹਦ ਸੀ, ਅਮਾਨਤ ਸੀ, ਹੋਰ ਸੀਗੇ ਅਨੰਤ ਜੋਤ ਸੀ, ਕੁਛ ਏਦਾਂ ਦੇ ਸਾਰੇ ਗੁਰਬਾਣੀ ਚੋਂ ਹੀ ਨਾਮ ਸੀਗੇ, ਕਿਉਂਕਿ ਅਸੀਂ ਇੰਨਾ ਹਿੰਟ ਦਿੱਤਾ ਸੀ ਕਿ ਸਾਡੀ ਬੇਬੀ ਦਾ ਨਾਮ ਗੁਰਬਾਣੀ ਵਿੱਚੋਂ ਹੈ। ਆਨੰਦ ਵੀ ਸੀਗਾ ਸ਼ਾਇਦ ਕਿਸੇ ਨੇ, ਆਨੰਦ ਕੌਰ, ਅਨੰਤ ਕੌਰ, ਅਨਹਦ, ਅਨੰਤਪ੍ਰੀਤ। ਬਹੁਤ ਸੋਹਣੇ ਸੋਹਣੇ ਸੁਜੈਸ਼ਨ ਮੈਨੂੰ ਇੰਸਟਾਗ੍ਰਾਮ ਤੇ ਆਏ ਸੀਗੇ। ਲੋਕਾਂ ਨੇ ਗੈਸ ਕੀਤਾ ਸੀਗਾ ਕਿ ਤੁਸੀਂ ਇਹ ਨਾਮ ਰੱਖਿਆ ਹੋਊਗਾ। ਮੈਨੂੰ ਵਾਕਈ ਬਹੁਤ ਖੁਸ਼ੀ ਹੋਈ ਦੇਖ ਕੇ ਕਿ ਲੋਕਾਂ ਨੇ ਗੈਸ ਕੀਤਾ ਵਾ। ਪਰ ਅਸੀਂ ਇਹ ਨਹੀਂ ਦੱਸਣਾ ਕਿ ਸਾਡੀ ਬੇਟੀ ਦਾ ਨਾਮ ਇਹਨਾਂ ਨਾਮਾਂ ਵਿੱਚੋਂ ਹੈਗਾ ਕਿ ਨਹੀਂ ਹੈਗਾ। ਉਹ ਇੱਕ ਸਰਪ੍ਰਾਈਜ਼ ਹੀ ਹੈ, ਉਹ ਇੱਕ ਹਜੇ ਇੱਕ ਸਾਡੀ ਪ੍ਰਾਈਵੇਸੀ ਹੈ ਕਿ ਅਸੀਂ ਹਜੇ ਇੰਨੀ ਜਲਦੀ ਨਹੀਂ ਰਿਵੀਲ ਕਰਾਂਗੇ। ਪਰ ਇੱਕ ਚੀਜ਼ ਆਪਾਂ ਕਲੀਅਰ ਤੁਹਾਨੂੰ ਦੱਸ ਦਿੰਦੇ ਆ, ਇੱਕ ਹਿੰਟ ਹੈ ਬੇਬੀ ਦੇ ਨਾਮ ਨੂੰ ਲੈ ਕੇ।
ਕਿ ਪੰਜਾਬੀ ਦੇ ਵਿੱਚ ਜਦੋਂ ਆਪਾਂ ਸਾਡੀ ਬੇਬੀ ਦਾ ਨਾਮ ਲਿਖਾਂਗੇ, ਸਾਡੀ ਬੇਟੀ ਦਾ ਜਦੋਂ ਨਾਮ ਲਿਖਾਂਗੇ, ਤਾਂ ਉਹ ਜਾਂ ਤੇ ਚਾਰ ਅੱਖਰਾਂ ਦਾ ਹੋਏਗਾ ਜਾਂ ਫਿਰ ਤਿੰਨ ਅੱਖਰਾਂ ਦਾ ਹੋਏਗਾ, ਠੀਕ ਹੈ? ਦੋ ਅੱਖਰਾਂ ਦਾ ਜਾਂ ਪੰਜ ਅੱਖਰਾਂ ਦਾ ਜਾਂ ਪੰਜ ਤੋਂ ਜ਼ਿਆਦਾ ਅੱਖਰਾਂ ਦਾ ਨਾਮ ਨਹੀਂ ਹੈਗਾ। ਜਾਂ ਤੇ ਤਿੰਨ ਅੱਖਰਾਂ ਦਾ ਹੈ ਜਾਂ ਤੇ ਚਾਰ ਅੱਖਰਾਂ ਦਾ। ਅਸੀਂ ਕਲੀਅਰ ਨਹੀਂ ਦੱਸਾਂਗੇ ਕਿ ਤਿੰਨਾਂ ਦਾ ਕਿ ਚਾਰਾਂ ਦਾ, ਪਰ ਹੈ ਇਹਨਾਂ ਦੋਨਾਂ ਵਿੱਚੋਂ ਹੀ ਹੈ। ਤੇ ਜਿਹੜੇ ਸਾਰੇ ਨਾਮ ਤੁਸੀਂ ਦੱਸੇ ਨੇ, ਉਹਨਾਂ ਵਿੱਚੋਂ ਕੋਈ ਵੀ ਨਾਮ ਹੋ ਸਕਦਾ ਹੈ। ਤੇ ਤੁਸੀਂ ਲੋਕ ਸੋਹਣੇ ਸੋਹਣੇ ਗੈਸ ਕਰੀ ਜਾਓ, ਪਰ ਜੋ ਨਾਮ ਹੈ ਫਾਈਨਲ, ਅਸੀਂ ਇੱਕ ਲਾਸਟ ਤੇ ਵੀਡੀਓ ਪਾਵਾਂਗੇ, ਉਹਦੇ ਵਿੱਚ ਰਿਵੀਲ ਕਰਾਂਗੇ। ਸਾਨੂੰ ਬਹੁਤ ਖੁਸ਼ੀ ਹੋਈ ਕਿ ਲੋਕਾਂ ਨੇ ਵਾਕਈ ਇੰਟਰਸਟ ਲਿਆ ਬੇਬੀ ਦਾ ਨਾਮ ਗੈਸ ਕਰਨ ਵਿੱਚ। ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਾਸ਼ ਕਿ ਆਪਾਂ ਹਜੇ ਨਾਮ ਨਾ ਰੱਖਿਆ ਹੁੰਦਾ ਨਾ, ਤੇ ਜਿਹੜੇ ਹੋਰ ਲੋਕੀ ਸੁਜੈਸ਼ਨ ਦੇ ਰਹੇ ਨੇ ਹਜੇ, ਆਪਾਂ ਉਹਨਾਂ ਵਿੱਚੋਂ ਵੀ ਨਾਮ ਰੱਖ ਸਕਦੇ ਸੀ, ਪਰ ਸਾਨੂੰ ਥੋੜੀ ਕੁਝ ਕਾਰਨਾਂ ਕਰਕੇ ਕਾਹਲੀ ਸੀਗੀ ਬੱਚੇ ਦਾ ਨਾਮ ਰੱਖਣ ਦੀ, ਕਿਉਂਕਿ ਕੁਝ ਫਾਰਮੈਲਿਟੀਜ਼ ਹੁੰਦੀਆਂ ਨੇ ਲੀਗਲ, ਜਿਹਦੇ ਕਰਕੇ ਸਾਨੂੰ ਖੜੇ ਪੈਰੀਂ ਨਾਮ ਰੱਖਣਾ ਪਿਆ। ਤੇ ਸਾਡੇ ਕੋਲ ਜ਼ਿਆਦਾ ਟਾਈਮ ਵੀ ਨਹੀਂ ਸੀਗਾ, 2-3 ਦਿਨ ਦੇ ਅੰਦਰ ਅੰਦਰ ਅਸੀਂ ਨਾਮ ਫਾਈਨਲ ਕਰ ਲਿਆ ਸੀਗਾ। ਤੇ ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਨਾਲ ਹੋਰ ਅੱਗੇ ਵੀਡੀਓਜ਼ ਲਿਆਂਦੇ ਰਵਾਂਗੇ ਤੇ ਜਿਹੜੀਆਂ ਸਾਡੀਆਂ ਬਾਕੀ ਵੀਡੀਓਜ਼ ਨੇ, ਐਜ਼ it is ਚੱਲਦੀਆਂ ਰਹਿਣਗੀਆਂ। ਉਹਨਾਂ ਵੀਡੀਓਜ਼ ਨੂੰ ਤੁਸੀਂ ਜਿੰਨਾ ਪਿਆਰ ਦਿੰਦੇ ਆਏ ਹੋ, ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਸਾਡੀਆਂ ਵੀਡੀਓਜ਼ ਨੂੰ ਓਨਾ ਹੀ ਪਿਆਰ ਦਿੰਦੇ ਆਓਗੇ। ਤੇ ਸਾਡੇ ਚੈਨਲ ਨਾਲ ਹੁਣ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਤੁਸੀਂ ਸਾਡੇ ਚੈਨਲ ਨਾਲ ਏਦਾਂ ਹੀ ਬਣੇ ਰਹੋਗੇ, ਸਾਨੂੰ ਪਿਆਰ ਦਿੰਦੇ ਰਹੋਗੇ। ਜਿੰਨਾ ਪਿਆਰ ਤੁਸੀਂ ਸਾਡੀ ਸਾਰੀ ਟੀਮ ਨੂੰ, ਸਾਡੀ ਫੈਮਿਲੀ ਨੂੰ ਦਿੱਤਾ, The Makkar Family ਨੂੰ, The Makkar ਪਰਿਵਾਰ ਨੂੰ ਜਿੰਨਾ ਤੁਸੀਂ ਪਿਆਰ ਦਿੱਤਾ, ਜਿੰਨਾ ਤੁਸੀਂ ਸਪੋਰਟ ਕੀਤਾ, ਉਮੀਦ ਕਰਦੇ ਹਾਂ ਕਿ ਜਿਹੜਾ The Makkar Family ਦਾ ਨਵਾਂ ਮੈਂਬਰ ਜੁੜਿਆ ਹੈ, ਸਾਡੀ ਬੇਟੀ ਜੁੜੀ ਹੈ, ਤੇ ਉਹਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ। ਤੇ ਹੋਪਫੁਲੀ ਅਸੀਂ ਆਪਣੀ ਬੇਟੀ ਨੂੰ ਵੀ ਵੀਡੀਓਜ਼ ਵਿੱਚ ਲੈ ਕੇ ਆਇਆ ਕਰਾਂਗੇ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਬਣੇ ਰਹੋ, ਸਾਨੂੰ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਟਾਈਮ ਆ ਗਿਆ ਤੁਹਾਨੂੰ ਸਾਰਿਆਂ ਨੂੰ ਅਲਵਿਦਾ ਕਹਿਣ ਦਾ। ਧੰਨਵਾਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਪਰਿਵਾਰਕ ਵੀਡੀਓਜ਼ ਹੀ ਪਾਉਂਦੇ ਹਾਂ, ਅਸੀਂ ਕੋਈ ਊਲ ਜਲੂਲ ਵੀਡੀਓਜ਼ ਨਹੀਂ ਪਾਉਂਦੇ ਕਦੇ ਵੀ। ਜੋ ਵੀ ਸਾਡਾ ਕੰਟੈਂਟ ਹੁੰਦਾ, ਫੈਮਿਲੀ ਓਰੀਐਂਟਡ ਹੀ ਹੁੰਦਾ ਹੈ, ਤਾਂ ਕਿ ਤੁਸੀਂ ਸਾਰੇ ਜਣੇ ਬੈਠ ਕੇ ਫੈਮਿਲੀ ਨਾਲ ਦੇਖ ਸਕੋ। ਸਾਨੂੰ ਸਾਰਿਆਂ ਨੂੰ ਇੰਨਾ ਪਿਆਰ, ਇੰਨੀ ਸਪੋਰਟ ਦੇਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਸਾਡੇ ਬੇਬੀ ਨੂੰ ਵੀ ਏਦਾਂ ਹੀ ਪਿਆਰ ਤੇ ਏਦਾਂ ਹੀ ਸਪੋਰਟ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ। ਸਤਿ ਸ੍ਰੀ ਅਕਾਲ।
ਵੀਡੀਓ ਨੂੰ ਸ਼ੇਅਰ ਕਰੋ ਐਂਡ ਕਮੈਂਟ ਕਰੋ।
ਹਾਂ, ਜੇ ਤੁਹਾਨੂੰ ਨਾਮ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਆਪਣੇ ਦੋਸਤਾਂ ਕੋਲੋਂ ਵੀ ਸੁਜੈਸ਼ਨ ਲੈ ਕੇ ਗੈਸ ਕਰਵਾ ਸਕਦੇ ਹੋ ਕਿ ਸਾਡੀ ਬੇਟੀ ਦਾ ਨਾਮ ਕੀ ਹੋਏਗਾ। ਚਲੋ, ਜਲਦੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਿਹਦੇ ਵਿੱਚ ਅਸੀਂ ਆਪਣੀ ਬੇਬੀ ਦਾ ਨਾਮ ਫਾਈਨਲੀ ਰਿਵੀਲ ਕਰਾਂਗੇ ਕਿ ਉਹਦਾ ਨਾਮ ਅਸੀਂ ਕੀ ਰੱਖਿਆ ਹੈ। ਪਰ ਹਾਂ, ਦੋ ਹਿੰਟ ਹੋ ਗਏ ਹੁਣ ਤੱਕ, ਤਿੰਨ ਹਿੰਟ ਹੋ ਗਏ। ਇੱਕ ਤਾਂ ਸੀਗਾ ਕਿ ਬੇਬੀ ਦਾ ਨਾਮ ਐੜੇ ਤੋਂ ਹੈ, ਦੂਸਰਾ ਸੀਗਾ ਕਿ ਬੇਬੀ ਦਾ ਨਾਮ ਗੁਰਬਾਣੀ ਚੋਂ ਹੈ, ਤੀਸਰਾ ਨਾਮ ਹੈ ਕਿ ਬੇਬੀ ਦਾ ਨਾਮ ਚਾਰ ਜਾਂ ਤਿੰਨ ਅੱਖਰਾਂ ਦਾ ਹੈ, ਠੀਕ ਹੈ, ਦੋਵਾਂ ਜਾਂ ਪੰਜਾਂ ਦਾ ਹੈ, ਪੰਜ ਤੋਂ ਜ਼ਿਆਦਾ ਅੱਖਰਾਂ ਦਾ ਨਹੀਂ ਹੈਗਾ ਪੰਜਾਬੀ ਵਿੱਚ। ਮੈਂ ਇੰਗਲਿਸ਼ ਜਾਂ ਹਿੰਦੀ ਦੀ ਗੱਲ ਨਹੀਂ ਕਰ ਰਿਹਾ, ਠੀਕ ਹੈ, ਉਹਦੇ ਵਿੱਚ ਅੱਖਰ ਵੱਧ ਘੱਟ ਹੋ ਸਕਦੇ ਆ, ਨਹੀਂ ਵੀ ਹੋ ਸਕਦੇ, ਪਰ ਪੰਜਾਬੀ ਵਿੱਚ ਬੇਬੀ ਦਾ ਨਾਮ ਚਾਰ ਜਾਂ ਤਿੰਨ ਅੱਖਰਾਂ ਦਾ ਹੈ। ਠੀਕ ਹੈ ਜੀ, ਜਲਦੀ ਮਿਲਦੇ ਆ ਜੀ ਨਵੀਂ ਵੀਡੀਓ ਵਿੱਚ ਇੱਕ ਨਵੇਂ ਸਰਪ੍ਰਾਈਜ਼ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।